ਹੈਲੋ।
ਹੈਲੋ, ਹਾਂਜੀ ਸਰ, ਫਰੀਦਕੋਟ ਤੋਂ ਐਮਐਲਏ ਸਾਹਿਬ ਬੋਲ ਰਹੇ ਹੋ ਜੀ?
ਤੁਸੀਂ ਕੌਣ ਬੋਲ ਰਹੇ?
ਪੱਤਰਕਾਰ ਬਲਵਿੰਦਰ ਸਿੰਘ ਗੱਲ ਕਰ ਰਿਹਾ ਜੀ, Time News Punjab ਤੋਂ।
ਹਾਂਜੀ।
ਐਮਐਲਏ ਸਾਹਿਬ, ਇੱਕ ਸਵੇਰ ਦੀ ਇੱਕ ਸਮੱਸਿਆ ਚੱਲ ਰਹੀ ਹੈ ਮੈਡੀਕਲ ਕਾਲਜ ਦੇ ਵਿੱਚ ਪਾਣੀ ਦੀ, ਕੀ ਆਪ ਜੀ ਨੂੰ ਜਾਣਕਾਰੀ ਹੈ ਇਸ ਬਾਰੇ ਮਾੜਾ ਮੋਟਾ?
ਕਿਵੇਂ ਜੀ?
ਮੈਡੀਕਲ ਕਾਲਜ ਦੇ ਵਿੱਚ ਅੱਜ ਸਵੇਰ ਤੋਂ ਹੀ ਪਾਣੀ ਦੀ ਕਿੱਲਤ ਹੈ, ਬਿਲਕੁਲ ਪਾਣੀ ਨਹੀਂ ਹੈਗਾ ਕਿਸੇ ਫਲੱਸ਼ ਬਾਥਰੂਮ ਦੇ ਵਿੱਚ। ਪੂਰੇ ਮੈਡੀਕਲ ਕਾਲਜ ਦੇ ਵਿੱਚ ਅੱਜ ਪਾਣੀ ਬਿਲਕੁਲ ਠੱਪ ਹੈ ਸਵੇਰ ਤੋਂ 7 ਵਜੇ ਤੋਂ।
ਇਹ ਮੈਡੀਕਲ ਕਾਲਜ ਦਾ ਤਾਂ ਵੱਖਰਾ ਆਪਦਾ ਵਾਟਰ ਵਰਕਸ ਹੈ ਜੀ।
ਹਾਂਜੀ ਸਰ, ਤੁਸੀਂ ਐਮਐਲਏ ਹੋ ਇਸ ਏਰੀਏ ਦੇ, ਤੁਸੀਂ ਕੁਛ ਨਾ ਕੁਛ ਹੱਲ ਕਰੋ ਜੀ ਇਹਦਾ, ਸਟਾਫ ਨਾਲ ਕਰੋ ਗੱਲ। ਸਾਡੇ ਤੱਕ ਇਹ ਕਿਸੇ ਦੀ ਗੱਲ ਹੀ ਨਹੀਂ ਸੁਣ ਰਹੇ ਸਟਾਫ ਵਾਲੇ, ਨਾ ਹੀ ਕੋਈ ਦੱਸ ਰਿਹਾ ਕਿ ਕਿਸ ਬੰਦੇ ਨੂੰ ਮਿਲਿਆ ਜਾਵੇ, ਨਾ ਕੋਈ ਬਾਈਟ ਦੇਣ ਲਈ ਤਿਆਰ ਆ ਕੋਈ।
ਕਿਵੇਂ?
ਸਵੇਰ ਤੋਂ ਪਰੇਸ਼ਾਨ ਹੋ ਰਹੇ ਆ ਪੇਸ਼ੈਂਟ ਜਿਹੜੇ।
ਕੋਈ ਨਹੀਂ ਬਾਈ ਜੀ, ਮੈਂ ਪਤਾ ਕਰ ਲੈਣਾ, ਕੋਈ ਗੱਲ ਨਹੀਂ।
ਹਾਂਜੀ।
ਹੁਣ ਕਿਹੜੇ ਕਿਹੜੇ ਵਾਰਡ ਚੋਂ ਤੁਸੀਂ?
ਹਾਂ, ਹਾਂਜੀ। ਟਾਈਮ
ਤੁਸੀਂ ਕਿਹੜੇ ਵਾਰਡ ਚੋਂ?
ਇਹ ਸਾਰੇ ਵਾਰਡਾਂ ਦੇ ਵਿੱਚ, ਪੂਰੇ ਮੈਡੀਕਲ ਕਾਲਜ ਦੇ ਵਿੱਚ ਪਾਣੀ ਨਹੀਂ ਹੈਗਾ ਜੀ ਅੱਜ।
ਨਹੀਂ, ਪਰ ਤੁਸੀਂ ਦੱਸੋ ਨਾ ਜੀ, ਤੁਸੀਂ ਕਿਹੜੇ ਵਾਰਡ 'ਚ ਆ, ਮੈਂ ਉਹ ਉਚੇਚੇ ਤੌਰ ਤੇ ਕਰਵਾ ਲੈਣਾ, ਸਾਰੇ ਕਰਾਉਂਗਾ ਤਾਂ ਸਾਰੇ ਹੀ, ਪਰ ਕਈ ਵਾਰੀ।
ਹਾਂਜੀ, ਜੱਚਾ ਬੱਚਾ ਵਾਰਡ ਦੇ ਵਿੱਚ ਜੀ।
ਠੀਕ ਹੈ, ਇਹ ਤਾਂ ਫਿਰ ਪਾਸੇ ਰਹਿ ਗਿਆ ਨਾ, ਸਾਈਡ ਤੇ ਵੱਖਰਾ ਵਾਰਡ ਹੈ।
ਹਾਂਜੀ, ਨਹੀਂ ਮੈਂ ਗੱਲ ਕੀਤੀ ਸੀ ਸਟਾਫ ਦੇ ਨਾਲ, ਕਹਿੰਦੇ ਵੀ ਸਾਰੇ ਦੇ ਵਿੱਚ ਹੀ ਪਾਣੀ ਨਹੀਂ ਅੱਜ ਹੈਗਾ ਸਵੇਰ ਤੋਂ ਹੀ।
ਨਹੀਂ ਨਹੀਂ, ਇਹ ਤਾਂ ਵੱਖਰਾ ਵਾਟਰ ਵਰਕਸ ਹੈ, ਮੈਡੀਕਲ ਕਾਲਜ ਦਾ ਤਾਂ ਆਪਦਾ ਵਾਟਰ ਵਰਕਸ ਹੈ।
ਹਾਂਜੀ, ਪਾਣੀ ਦੀ ਕਿੱਲਤ ਹੈ ਸਵੇਰ ਤੋਂ ਹੀ ਜੀ, ਤੇ ਪਲੀਜ਼ ਕਰੋ ਹੱਲ ਕੋਈ, ਬਹੁਤ ਪੇਸ਼ੈਂਟ ਜਿਹੜੇ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ।
ਕਰਦੇ ਹੁਣੇ ਕਰ ਹੁਣੇ ਕਰਦੇ ਜੀ, ਹੁਣੇ ਕਰਦੇ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ।